ਬਾਬਾ ਨਾਨਕ ਕਹਿੰਦਾ ਕਿ ਦੁਨੀਆ ਭਾਲ ਬਕੁੰਨੀ ਰੋਈ ਤੇ ਮੋਇਆ ਰਾਹ ਨਾ ਕੋਈ।
ਹੂੰ।
ਅੰਧ ਵਿਸ਼ਵਾਸ ਦੇ ਵਿੱਚ ਰਾਹ ਨਹੀਂ ਮਿਲਦੇ ਹੁੰਦੇ। ਇਸ ਕਰਕੇ ਸਾਡੇ ਸਾਹਮਣੇ ਜਿਹੜਾ ਮੇਲਾ ਆਇਆ, ਅੰਧ ਵਿਸ਼ਵਾਸ ਦੇ ਉੱਤੇ ਬਹੁਤ ਵੱਡਾ ਇਹਨਾਂ ਦਾ ਝੰਡਾ ਝੁਲਾਤਾ। ਇਹ ਦੇਸ਼ ਦੇ ਚੇਤਨਾ ਦੇ ਵਿਕਾਸ ਦੇ ਵਿੱਚ ਰੋੜਾ ਹੋਊਗਾ, ਇਹ ਤੁਸੀਂ ਵੇਖ ਲਿਓ। ਔਰ ਜਿਹੜੀ ਸਾਡੀਆਂ ਯੂਪੀ ਬਿਹਾਰ ਦੀਆਂ ਰਾਜ ਰਾਜ ਨੇ, ਇੱਕ ਤਾਂ ਵਿਚਾਰੇ ਪਹਿਲੇ ਹੀ ਅਨਪੜ੍ਹ ਨੇ, ਬਹੁਤ ਅਨਪੜ੍ਹ ਨੇ ਲੋਕ ਉੱਥੇ ਵਿਚਾਰੇ, ਔਰ ਲੋਕਾਂ ਦੀ ਜੀਵਨ ਜਾਂਚ ਵੀ ਬਹੁਤ ਨੀਵੇਂ ਪੱਧਰ ਦੀ ਹੈ।
ਹੂੰ। ਹਾਂਜੀ ਹਾਂਜੀ। ਹੂੰ।
ਦਸ ਦਸ ਮੀਲ ਤੱਕ ਉੱਥੇ ਝੁੱਗੀਆਂ 'ਚ ਲੋਕੀ ਬੈਠੇ ਆ।
ਹੂੰ।
ਪੰਜਾਬ ਦੇ ਵਿੱਚ ਇੱਕ ਵੀ ਝੁੱਗੀ ਨਹੀਂ ਹੈ ਕਿਸੇ ਪੰਜਾਬੀ ਦੀ।
ਹੂੰ।
ਪੰਜਾਬੀ ਜਿੱਡਾ ਮਰਜ਼ੀ ਗਰੀਬ ਹੈ, ਉਹ ਝੁੱਗੀ ਪਾ ਕੇ ਨਹੀਂ ਰਹਿੰਦਾ, ਉਹ ਘਰ ਪਾ ਕੇ ਰਹੂਗਾ, ਭਾਵੇਂ ਘਰ ਕੱਚਾ ਹੋਵੇ ਭਾਵੇਂ ਪੱਕਾ ਹੋਵੇ।
ਹੂੰ। ਝੁੱਗੀ ਪਾ ਕੇ ਪੱਕਾ ਹੋਵੇ।
ਉੱਥੇ ਦਸ ਦਸ ਕਿਲੋਮੀਟਰ, ਵੀਹ ਵੀਹ ਕਿਲੋਮੀਟਰ ਤੱਕ ਰੇਲਵੇ ਲਾਈਨਾਂ ਦੇ ਤੇ ਜੀਟੀ ਰੋਡ ਦੀਆਂ ਸੜਕਾਂ ਤੇ ਤੇ ਨਦੀਆਂ ਦੇ ਕਿਨਾਰੇ ਲੋਕੀ ਝੁੱਗੀਆਂ ਪਾ ਕੇ ਬੈਠੇ ਆ। ਇਹ ਕਿੱਡੀ ਵੱਡੀ ਗੱਲ ਹੈ।
ਹੂੰ।
ਉਦੋਂ ਕਿਸੇ ਨੂੰ, ਜਦੋਂ ਦਾ ਜਿਹਨੂੰ ਆਪਾਂ ਅਖੌਤੀ ਦੇਸ਼ ਹੈ ਜਿਹੜਾ ਆਪਣਾ ਆਜ਼ਾਦ ਹੋਇਆ, ਅਖੌਤੀ ਆਜ਼ਾਦ, ਹਾਲਾਂਕਿ ਹੋਈ ਤਾਂ ਟਰਾਂਸਫਰ ਆਫ ਪਾਵਰ ਹੈ, ਉਦੋਂ ਤੋਂ ਲੈ ਕੇ ਹੁਣ ਤੱਕ ਕਦੇ ਵੀ ਇਹਨਾਂ ਦੇ ਵਿਕਾਸ ਦੇ ਲਈ, ਇਹਨਾਂ ਦੇ ਭਲੇ ਦੇ ਲਈ ਕਿਸੇ ਵੀ ਸਰਕਾਰ ਨੇ ਕੋਈ ਚੱਜ ਦਾ ਕੰਮ ਨਹੀਂ ਕੀਤਾ, ਕੋਈ ਨੀਤੀ ਤੈਅ ਨਹੀਂ ਕੀਤੀ। ਨਹੀਂ ਤਾਂ ਲੋਕਾਂ ਦਾ ਵਿਕਾਸ ਹੋ ਸਕਦਾ, ਕਿਉਂਕਿ ਯੂਪੀ ਆਪਣੇ ਆਪ 'ਚ ਇੱਕ ਉਹ ਰਾਜ ਹੈ ਜਿਹਦੇ ਵਿੱਚ ਬਹੁਤ ਵੱਡੀ, ਪੰਜਾਬ ਨਾਲੋਂ ਅੱਠ ਗੁਣਾ ਵੱਡੀ ਜ਼ਮੀਨ ਆ,
ਹੂੰ।
ਅੱਠ ਗੁਣਾ ਵੱਧ ਆਬਾਦੀ ਹੈ,
ਆਬਾਦੀ ਹੈ।
ਜੰਗਲ ਹੈ ਤੋਬਾ, ਦਰਿਆ ਤੋਬਾ, ਤੇ ਸਭ ਤੋਂ ਪਛੜਿਆ ਰਾਜ ਹੋਵੇ, ਇਹ ਵੀ ਨਾਲ ਵੇਖੋ, ਤੇ ਸਭ ਤੋਂ ਵੱਧ ਪ੍ਰਧਾਨ ਮੰਤਰੀ ਇੱਥੇ ਹੁੰਦੇ ਹੋਣ, ਇਹ ਵੀ ਨਾਲ ਹੈ, ਠੀਕ ਹੈ।
ਹੂੰ। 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 ਹੂੰ, ਇਹ ਵੀ ਨਾਲ ਹੈ।
ਤੇ ਫਿਰ ਇਹ ਨਹੀਂ ਪਛੜੀ ਹੋਵੇ ਦਾ ਮਤਲਬ ਕਿਤੇ ਨਾ ਕਿਤੇ ਸੋਚ ਤੇ ਸਮਝ ਦੇ ਵਿੱਚ ਬਹੁਤ ਵੱਡਾ ਅੰਤਰ ਹੈ ਤੇ ਕਰਮ ਕਰਨ ਦੇ ਵਿੱਚ ਅੰਤਰ ਹੈ। ਤੇ ਲੋਕੀ ਵਿਚਾਰੇ ਉੱਥੇ ਨਾ, ਜਿਵੇਂ ਇਹ ਸਮਝ ਲਓ ਵੀ ਪੱਥਰ ਯੁੱਗ ਦੇ ਲੋਕ ਬੈਠੇ ਹੁੰਦੇ ਆ ਨਾ, ਅੱਧੇ ਕੱਪੜੇ ਪਾ ਲਏ, ਅੱਧੇ ਕੁ ਲਾਹ ਲਏ, ਕਦੇ ਨਹਾ ਲਏ, ਕਦੇ ਨਾ ਨਹਾਤੇ, ਹੈਂ, ਤੇ ਉਹੋ ਜਿਹੇ ਹਾਲਤ 'ਚ ਬੈਠੇ ਆ।
ਹੂੰ।
ਤੁਸੀਂ ਵੇਖੋ ਉੱਥੇ ਕਿੰਨੇ ਸੰਤ, ਹਜ਼ਾਰਾਂ ਨਹੀਂ ਲੱਖਾਂ ਦੀ ਗਿਣਤੀ 'ਚ ਆਏ, ਕਿ ਦੁਨੀਆ 'ਚ ਕਈਆਂ ਦੇਸ਼ਾਂ ਦੀ ਤਾਂ ਇੰਨੀ ਆਬਾਦੀ ਨਹੀਂ ਹੈ ਜਿੰਨੇ ਸਾਡੇ ਸੰਤ ਨੇ, ਜਿਨ੍ਹਾਂ ਨੂੰ ਅਸੀਂ ਸੰਤ ਕਹਿੰਦੇ ਹਾਂ।
ਹਾਂਜੀ। ਹੂੰ।
ਸੰਤ ਹਨ ਕਿੰਨੇ ਕੁ, ਇਹ ਗੱਲ ਵੱਖਰੀ ਹੈ। ਸੰਤ ਦਾ ਜਿਹੜਾ ਇੱਕ ਥਾਂ ਦਾ ਕਰੈਕਟਰ, ਕੈਲੀਬਰ, ਉਹਦੀ ਪ੍ਰਾਪਤੀ, ਉਹਦੀ ਜਾਗ, ਜੇ ਤਾਂ ਉਹ ਬੰਦੇ 'ਚ ਕੋਈ ਸੰਤ ਹੈ ਫਿਰ ਤਾਂ ਧੰਨ ਭਾਗ ਹੈ।
ਹੂੰ।
ਜੇ ਉਹਦੇ 'ਚ ਤਰਕ ਨਹੀਂ, ਵਿਵੇਕ ਨਹੀਂ, ਇਨਸਾਨੀਅਤ ਨਹੀਂ, ਅਧਿਆਤਮਿਕਤਾ ਨਹੀਂ, ਰੂਹਾਨੀਅਤ ਨਹੀਂ, ਤੇ ਫਿਰ ਉਹ ਸੰਤ ਨਹੀਂ ਹੋ ਸਕਦਾ, ਮਹਾਂ ਪਖੰਡੀ ਜ਼ਰੂਰ ਹੋ ਸਕਦਾ।
ਹੂੰ। ਤੁਸੀਂ ਵਿਵੇਕ ਦੀ ਗੱਲ ਕੀਤੀ, ਪਿੱਛੇ ਇੱਕ ਵੀਡੀਓ ਵੀ ਬੜੀ ਵਾਇਰਲ ਹੋਈ ਵੀ ਬੰਦੇ ਉੱਥੇ ਜਾਂਦੇ ਆ, ਕਈ ਬਾਬਿਆਂ ਕੋਲ ਜਾਂਦੇ ਆ, ਉਹ ਕੋਈ ਚਿਮਟੇ ਨਾਲ ਉਹਨਾਂ ਨੂੰ ਕੁੱਟਣਾ ਹੀ ਸ਼ੁਰੂ ਕਰ ਦਿੰਦੇ ਆ।
ਹਾਂ
ਕੋਈ ਇੱਕ ਪੱਤਰਕਾਰ ਸੀ, ਉਹ ਜਿਹੜਾ ਹੱਥ ਖੜਾ ਕਰਕੇ ਬੰਦਾ ਬੈਠਾ ਸੀਗਾ, ਜਿਹੜਾ ਬਾਬਾ ਬੈਠਾ ਸੀ, ਉਹਨੂੰ ਸਵਾਲ ਪੁੱਛੇ, ਸਵਾਲ ਹੀ ਪੁੱਛਿਆ, ਉਸ ਤੋਂ ਬਾਅਦ ਉਹਨੂੰ ਚਿਮਟੇ ਨਾਲ ਕੁੱਟਣਾ ਸ਼ੁਰੂ ਕਰ।
ਹਾਂ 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 ਕੋਈ ਹਿਸਾਬ ਲਾ ਲਓ ਵੀ ਕਿਸੇ ਬੰਦੇ ਦੇ ਇੱਕ ਤਰਕ ਦੀ ਗੱਲ ਸੁਣਨ ਨੂੰ ਵੀ ਇਹ ਤਿਆਰ ਨਹੀਂ। ਅੰਦਾਜ਼ਾ ਲਾਓ, ਜਿਨ੍ਹਾਂ ਨੂੰ ਕਹਿੰਦੇ ਬਾਬੇ ਜੀ ਬਹੁਤ ਪਹੁੰਚੇ ਹੋਏ ਆ, ਪਹੁੰਚੇ ਹੋਏ ਅਕਸਰ ਲਫ਼ਜ਼ ਬੋਲਦੇ ਨੇ ਅਸੀਂ, ਪਰ ਬੌਧਿਕ ਵਿਕਾਸ ਤੇ ਕਿੱਥੇ ਖੜੇ ਆ ਇਹ ਵੀ ਪਤਾ ਹੋਣਾ ਚਾਹੀਦਾ, ਕਿਉਂਕਿ ਵਿਕਾਸ ਬੌਧਿਕਤਾ ਤੋਂ ਪਤਾ ਲੱਗਦਾ।
ਹੂੰ। ਹਾਂਜੀ ਹਾਂਜੀ। ਹੂੰ ਹੂੰ ਹੂੰ। ਹੂੰ।
ਉਹਦੇ ਲਾਈਫ ਦੀ ਜਿਹੜਾ ਸ਼ੈਲੀ ਹੈ ਨਾ, ਉਸ ਤੋਂ ਪਤਾ ਲੱਗਦਾ।
ਹੂੰ ਹੂੰ ਹੂੰ
ਤੇ ਮਨੁੱਖ ਦਾ ਜਿਹੜਾ ਸੁਭਾਅ ਕਿਹੋ ਜਿਹਾ, ਉਹਦੇ ਵਰਤਾਰੇ ਤੋਂ ਪਤਾ ਲੱਗਦਾ ਕੀ ਉਹ ਕਿਸੇ ਦੇ ਚਿਮਟੇ ਮਾਰਦਾ ਹੈ ਜਾਂ ਕਿਸੇ ਦੇ ਗਾਲਾਂ ਦਿੰਦਾ ਹੈ ਜਾਂ ਕਿਸੇ ਦੇ ਡਾਂਗ ਮਾਰਦਾ ਜਾਂ ਕਿਸੇ ਦੇ ਸੱਟ ਮਾਰਦਾ ਜਾਂ ਆਸ਼ੀਰਵਾਦ ਦਿੰਦਾ ਜਾਂ ਉਹਦਾ ਸਹਿਯੋਗੀ ਹੁੰਦਾ, ਇਹਨਾਂ ਫਰਕ ਦੇ ਨਾਲ ਪਤਾ ਲੱਗਦਾ।
ਹੂੰ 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 ਹੂੰ
ਹੁਣ ਜੇ ਕੋਈ ਕਹੇ ਮੈਂ ਸੰਤ ਵੀ ਹਾਂ ਤੇ ਪਹੁੰਚਿਆ ਹੋਇਆ ਸੰਤ ਵੀ ਹਾਂ, ਹੱਥ ਦੇ ਵਿੱਚ ਹੋਵੇ ਚਿਮਟਾ, ਉਸੇ ਨਾਲ ਹੀ ਬੰਦੇ ਪੜ੍ਹੇ ਲਿਖੇ ਬੰਦੇ ਨੂੰ ਕੁੱਟਣ ਲੱਗ ਜੇ, ਉਹ ਤੁਸੀਂ ਆਪਣੇ ਆਪ ਹਿਸਾਬ ਲਾਓ ਵੀ ਉਹ ਕਿੰਨਾ ਕੁ ਵਿਵੇਕ ਦੇ ਵਿੱਚ ਹੋ ਸਕਦਾ।
ਹੂੰ
ਉਹਦੇ ਤੇ ਬਹੁਤੀ ਟਿੱਪਣੀ ਕਰਨ ਦੀ ਲੋੜ ਨਹੀਂ, ਉਹਦੇ ਉਹਦੇ ਕੰਮ ਤੋਂ ਉਹਦੇ ਵਿਵੇਕ ਦਾ ਪਤਾ ਲੱਗ ਜਾਊ।
ਤੁਸੀਂ ਇਹ ਗੱਲ ਕਹੀ ਵੀ ਉਹਦੇ ਨਾਲ ਜੋ ਹੋ ਰਿਹਾ ਇਹਦੇ ਨਾਲ ਅਨਪੜ੍ਹਤਾ ਫੈਲ ਸਕਦੀ ਹੈ, ਪਰ ਤੁਸੀਂ ਗੱਲ ਕਹਿ ਰਹੇ ਹੋ ਅਨਪੜ੍ਹਤਾ ਫੈਲ ਸਕਦੀ ਹੈ, ਪਰ ਉੱਥੇ ਤਾਂ ਆਈ I T pass out ਬਾਬੇ ਆ ਗਏ ਨੇ।
ਹਾਂ, ਜਿਹੜਾ ਇੱਕ ਅੱਧਾ ਆਈ I T ਕਰਕੇ ਆਈ I T ਕਰਕੇ ਇੱਕ ਅੱਧਾ ਬੰਦਾ ਗੁੰਮਰਾਹ ਵੀ ਹੋ ਸਕਦਾ। ਗੁੰਮਰਾਹ ਨਹੀਂ ਹੋ ਸਕਦਾ?
ਤੁਸੀਂ ਉਹਨੂੰ ਗੁੰਮਰਾਹ ਸਮਝਦੇ ਹੋ?
ਗੁੰਮਰਾਹ ਹੀ ਆ। ਵਿਵੇਕ ਤੋਂ ਬੰਦਾ ਪਰੇ ਹਟ ਜੇ, ਵਿਵੇਕ ਤੋਂ ਤੇ ਤਰਕ ਤੋਂ ਤੇ ਫਲਸਫੇ ਤੋਂ, ਤੱਥਾਂ ਤੋਂ ਪਰੇ ਹਟ ਕੇ ਇੱਕ ਭਰਮ ਦੇ ਵਿੱਚ ਤੇ ਇੱਕ ਮਿੱਥ ਦੇ ਵਿੱਚ ਬੰਦਾ ਜਾ ਡਿੱਗੇ, ਇਹ ਬੰਦਾ ਇਹ ਤਾਂ ਗੁੰਮਰਾਹ। ਵਿਗਿਆਨ ਤਾਂ ਇਹਨੂੰ ਗੁੰਮਰਾਹ ਮੰਨਦਾ, ਫਲਸਫੇ ਨੂੰ ਗੁੰਮਰਾਹ ਕਹਿੰਦਾ, ਤਰਕ ਸ਼ਾਸਤਰ ਨੂੰ ਗੁੰਮਰਾਹ ਕਹਿੰਦਾ।
ਹੂੰ ਹੂੰ
ਤੇ ਇਹ ਜੋ ਮਰਜ਼ੀ ਕਹੀ ਜਾਣ ਵੀ ਸਾਡੀਆਂ ਤਾਂ ਜੀ ਹੱਥ ਸਿੱਧੇ ਸੱਤਵੇਂ ਅਸਮਾਨ 'ਚ ਪੈਂਦੇ ਆ, ਸਿੱਧੇ ਸੁਰਗ ਦੇ ਦਰਵਾਜ਼ੇ ਦੇ ਸਾਹਮਣੇ ਜਾ ਖੜ੍ਹਦੇ ਆ, ਇਹ ਦਿਵ ਦ੍ਰਿਸ਼ਟੀ ਨਾਲ ਹੀ ਪੌਣਹਾਰੀ ਹੋ ਕੇ ਜਾ ਖੜ੍ਹਦੇ ਆ, ਠੀਕ ਹੈ ਨਾ, ਸੂਖਮ ਦ੍ਰਿਸ਼ਟੀ ਨਾਲ ਜਾ ਖੜ੍ਹਦੇ ਆ, ਸੂਖਮ ਸਰੀਰ ਨਾਲ ਵੀ ਜਾ ਖੜ੍ਹਦੇ ਆ।
ਹੂੰ
ਸੂਖਮ ਸਰੀਰ ਦੇ ਨਾਲ ਅਸੀਂ ਕਦੇ ਅਮਰੀਕਾ ਤਾਂ ਗਏ ਨਹੀਂ, ਇੰਗਲੈਂਡ ਸਾਡੇ ਤੇ ਰਾਜ ਕਰ ਗਿਆ, ਅਸੀਂ ਲੰਡਨ ਨਹੀਂ ਗਏ ਸੂਖਮ ਦ੍ਰਿਸ਼ਟੀ ਨਾਲ ਤੇ ਸੂਖਮ ਸਰੀਰ ਨਾਲ। ਇੱਥੇ ਆਏ ਨੂੰ ਕੁੱਟ ਗਏ।
ਹੂੰ
ਤੇ ਕਿਸੇ ਸੂਖਮ ਸ੍ਰਿਸ਼ਟੀ ਵਾਲੇ ਬਾਬੇ ਨੇ, ਸੂਖਮ ਸ੍ਰਿਸ਼ਟੀ ਵਾਲੇ ਤੇ ਬੌਧਿਕਤਾ ਵਾਲੇ ਬਾਬੇ ਨੇ, ਪਹੁੰਚੇ ਹੋਏ ਬਾਬੇ ਨੇ ਤੁਹਾਨੂੰ ਦੱਸਿਆ ਵੀ ਭਾਈ ਇੰਗਲੈਂਡ ਤੋਂ ਗੋਰੇ ਆ ਗਏ ਤੇ ਤੁਹਾਨੂੰ ਲੁੱਟ ਕੇ ਜਾਣਗੇ?
ਹੂੰ
ਜਮਾਂ ਨਹੀਂ ਬੋਲੇ, ਬੋਲੇ ਨਹੀਂ, ਸਮਾਂ ਉਲਟਾ ਉਹਨਾਂ ਦੀਆਂ ਸਿਫਤਾਂ ਆਈਆਂ ਵੀ ਭਾਈ ਇਹ ਤਾਂ ਬਾਹਲੇ ਚੰਗੇ ਨੇ, ਇਹ ਤਾਂ ਭਲੇ ਨੂੰ ਆਏ ਆ, ਜੇ ਇਹ ਚੰਗੇ ਤੇ ਫਿਰ ਆਪਾਂ ਕੀ ਆ।
ਨਹੀਂ ਦੱਸ ਹੂੰ
ਇਸ ਕਰਕੇ ਗੱਲਾਂ ਦੇ ਉੱਤੇ ਤਰਕ ਦੇ ਤਰਕ, ਇਨਸਾਨੀਅਤ ਦਾ ਜਜ਼ਬਾ, ਤੱਥ, ਫਲਸਫਾ, ਇਹਦੇ ਸਾਹਮਣੇ ਨਾਲ ਗੱਲ ਅੱਗੇ ਤੁਰਦੀ ਆ। ਜੇ ਸੰਸਾਰ ਦੇ ਵਿੱਚ ਸਹੀ ਢੰਗ ਨਾਲ ਜੀਵਨ ਸ਼ੈਲੀ ਰੱਖਣੀ ਆ ਤੇ ਜੰਗਲਾਂ ਦੇ ਵਿੱਚ, ਵੇਲਿਆਂ ਦੇ ਵਿੱਚ, ਅੱਗੇ ਨਹੀਂ ਕਹਿੰਦੀ ਵੀ ਜੇ ਰੱਬ ਮਿਲਦਾ ਨਹਾਤਿਆਂ ਧੋਤਿਆਂ ਤਾਂ ਮਿਲਦਾ ਮੱਛੀਆਂ, ਡੱਡੂਆਂ ਮੱਛੀਆਂ।
ਮੱਛ ਮੱਛ ਡੱਡੂਆਂ ਮੱਛੀਆਂ ਨੂੰ।
ਜੇ ਰੱਬ ਮਿਲਦਾ ਜੰਗਲ ਵੇਲੇ ਤਾਂ ਮਿਲਦਾ ਗਊਆਂ ਵੱਛੀਆਂ। ਬੁੱਲੇ ਸ਼ਾਹ ਰੱਬ ਉਹਨਾਂ ਨੂੰ ਮਿਲਦਾ ਨੀਤਾਂ ਜਿਨ੍ਹਾਂ ਦੀਆਂ ਸੱਚੀਆਂ ਜਾਂ ਅੱਛੀਆਂ।
ਹੂੰ ਹੂੰ
ਠੀਕ ਹੈ ਨਾ, ਗੱਲ ਤਾਂ ਨੀਅਤ ਦੀ ਹੈ, ਤੁਹਾਡੇ ਅੰਦਰੋਂ ਜ਼ਮੀਰ ਕਹੀ ਹੈ। ਜੰਗਲ ਵੇਲੇ ਨਹਾਉਣ ਨਾਲ ਕੁਛ ਨਹੀਂ ਬਣਦਾ। ਉਹ ਤਾਂ ਉਹ ਵੀ ਕਹਿੰਦੇ ਬੁੱਲੇ ਨਹੀਂ ਕਹਿੰਦੇ ਧਰਮਸ਼ਾਲ ਧਾੜ ਵੀ ਵਸਦੇ ਤੇ ਠਾਕੁਰ ਦੁਆਰੇ ਠੱਗ ਵਿੱਚ ਮਸੀਤੀ ਰਹਿਣ ਕਸੱਤੀਏ ਬੁੱਲ੍ਹਿਆ, ਆਸ਼ਿਕ ਰਹਿਣ ਅਲੱਗ।
ਹੂੰ
ਜਿਹੜੇ ਰੱਬ ਦੇ ਆਸ਼ਿਕ ਸੀ ਉਹਦਾ ਅਲੱਗ ਰਹਿੰਦੇ ਆ, ਉਹ ਮਸੀਤਾਂ 'ਤੇ ਤੇ ਠਾਕਰ ਦੁਆਰਾਂ ਦੇ ਵਿੱਚ ਨਹੀਂ ਬੈਠੇ ਹੁੰਦੇ ਉਹ।
ਹੂੰ ਬੈਠੇ ਹੁੰਦੇ।
ਹਾਂ, ਬੁੱਲ੍ਹੇ ਸ਼ਾਹ ਹੋਰੀ ਕਹਿੰਦੇ ਆ ਜਿਹੜੇ ਬਹੁਤ ਵੱਡੇ ਸੂਫੀ ਸ਼ਾਇਰ ਸੀ ਤੇ ਜਿਨ੍ਹਾਂ ਦੇ ਕੋਲੇ ਬੌਧਿਕ ਤੇ ਰੂਹਾਨੀਅਤ ਦਾ ਤਰਕ ਸੀ, ਬੌਧਿਕਤਾ ਤੇ ਰੂਹਾਨੀਅਤ ਦਾ ਤਰਕ ਸੀ, ਉਹਨਾਂ ਦੀ ਗੱਲ ਨੂੰ ਪ੍ਰਵਾਨ ਕਰਨਾ ਪੈਂਦਾ।
ਹੂੰ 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 ਤੇ ਜਿਹੜਾ ਇਨਸੀਡੈਂਟ ਵੀ ਹੋਇਆ ਜਿਸ ਦੇ ਵਿੱਚ ਤੀਹ ਬੰਦੇ ਮਰੇ ਵੀ ਆ, ਹਜੇ ਹਜੇ ਤੱਕ ਚਲੋ ਡਿਟੇਲਸ ਆਈਆਂ, ਡਿਟੇਲਸ ਹੋਰ ਵੱਧ ਵੀ ਸਕਦੀਆਂ।
ਜੀ ਜੀ ਹਾਂ,
ਕਿੱਦਾਂ ਦੇਖਦੇ ਹੋ? ਕਿਉਂਕਿ ਇੱਕ ਪਾਸੇ ਤਾਂ ਮੇਰਾ ਸਵਾਲ ਹੈ ਵੀ ਇੱਕ ਪਾਸੇ ਤਾਂ ਅਸੀਂ ਦਿਖਾ ਰਹੇ ਹਾਂ ਵੀ ਦੇਖੋ ਇੱਥੇ ਕਿੰਨੀ ਸਫਾਈ ਹੈ, ਇੱਕ ਪਾਸੇ ਅਸੀਂ ਕਹਿ ਰਹੇ ਹਾਂ ਵੀ ਦੇਖੋ ਤੁਸੀਂ ਦੇਖੋ ਅਰੇਂਜਮੈਂਟ ਕਿੰਨੇ ਵਧੀਆ, ਵੀਆਈਪੀ ਅਰੇਂਜਮੈਂਟਸ ਇੰਨੇ ਵਧੀਆ ਹੋ ਰਹੇ ਨੇ, ਕੋਈ ਬੰਦਾ ਬਾਹਰੋਂ ਆ ਰਿਹਾ, ਕੋਈ ਹੁਣ ਕਿੰਨੇ ਗੋਰੇ ਬਾਹਰੋਂ ਆਏ ਆ ਉਹ ਵੀ ਦੇਖਦੇ ਆ ਅਸੀਂ, ਤੇ ਕਿੰਨੇ ਸੈਲੀਬ੍ਰਿਟੀਜ਼ ਆਏ ਆ, ਉਹਨਾਂ ਨੂੰ ਤਾਂ ਬੜੇ ਵਧੀਆ ਦਰਸ਼ਨ ਹੋ ਰਹੇ ਆ, ਬੜੇ ਵਧੀਆ ਉਹ ਜਿਹੜੇ ਆ ਇਸ਼ਨਾਨ ਕਰ ਰਹੇ।
ਦੇਖੋ, ਹਾਂ ਹਾਂ ਹਾਂ, ਹੋ ਰਿਹਾ ਕਰ ਸੇਫ ਤੇ ਸਿਕਿਉਰ, ਸੇਫ ਤੇ ਸਿਕਿਉਰ, ਸਿਕਿਉਰ,
ਕੁੰਭ ਦੇ ਵਿੱਚ ਦਰਸ਼ਨ ਨਾਲੋਂ ਇਸ਼ਨਾਨ ਜ਼ਰੂਰੀ ਹੁੰਦੇ ਆ। ਹਾਂ, ਸੇਫ ਤੇ ਸਿਕਿਉਰ। ਤੇ ਦੂਜੇ ਪਾਸੇ ਐਂਟਰੀ ਤੇ ਐਗਜ਼ਿਟ ਗੇਟ ਵੀ ਸੇਮ ਟੂ ਸੇਮ ਰੱਖੇ ਜਾਂਦੇ।
ਬੇਲਗਾਮ ਭੀੜ। ਹਾਂ, ਜਿਹੜੇ ਕਹਿੰਦੇ ਨਾ ਮੀਲੀ ਬੇਲਗਾਮ ਭੀੜ, ਜਿਹਦਾ ਥਾਹ ਕੋਈ ਨਹੀਂ, ਤੁਰੇ ਜਾਂਦੇ ਨੇ ਤੇ ਪਤਾ ਨਹੀਂ ਜਦੋਂ ਭਗਦੜ ਮੱਚਦੀ ਹੈ ਤੇ ਕਿਹੜਾ ਬੰਦਾ ਕਿਹਨੂੰ ਮਿੱਧਦੇ।
ਹੂੰ ਹੂੰ
ਭਗਦੜ ਬੰਦੇ ਦੀ, ਪਸ਼ੂਆਂ 'ਚ ਭਗਦੜ ਨਹੀਂ ਮੱਚਦੀ ਇੰਨੀ, ਇੱਥੋਂ ਤੱਕ ਕਿ ਭੇਡਾਂ 'ਚ ਵੀ ਨਹੀਂ ਮੱਚਦੀ।
ਭੇਡਾਂ 'ਚ ਵੀ ਨਹੀਂ।
ਹੋਰ ਵੇਖੋ, ਪਸ਼ੂਆਂ 'ਚ ਭਗਦੜ ਨਹੀਂ ਮੱਚਦੀ, ਭੇਡਾਂ ਸਭ ਤੋਂ ਭੋਲੀਆਂ ਭੰਡਾਰੀਆਂ ਮੰਨੀਆਂ ਜਾਂਦੀਆਂ, ਉਹਨਾਂ 'ਚ ਵੀ ਭਗਦੜ ਨਹੀਂ ਹੈ।
ਹੂੰ ਹਾਂਜੀ।
ਤੇ ਕਮਾਲ ਹੈ ਬੰਦੇ 'ਚ ਭਗਦੜ, ਤੇ ਉਹ ਵੀ ਧਾਰਮਿਕ ਜਗ੍ਹਾ ਤੇ। ਇਹਦਾ ਮਤਲਬ ਵੀ ਇਹਨਾਂ ਦਾ ਬੌਧਿਕ ਲੈਵਲ ਕਿੰਨੇ ਨੀਵੇਂ ਪੱਧਰ ਦਾ, ਪਸ਼ੂਆਂ ਦੇ ਵਿਵੇਕ ਨਾਲੋਂ ਵੀ ਥੱਲੇ। ਇਹ ਹੈ ਵੱਡੀ ਗੱਲ ਤਾਂ ਦੁਖਾਂਤ ਤਾਂ ਮੁਲਕ ਦਾ। ਸਾਨੂੰ ਉੱਥੇ ਜਿਹਨੂੰ ਕਹਿੰਦੇ ਅਨੁਸ਼ਾਸਨ, ਪ੍ਰਸ਼ਾਸਨ ਤੇ ਅਨੁਸ਼ਾਸਨ, ਇਹ ਇੱਕੇ ਢੰਗ ਨਾਲ ਸੋਹਣੇ ਢੰਗ ਨਾਲ ਕੰਮ ਕਰਦਾ, ਲੋਕਾਂ ਨੂੰ ਪੂਰੀ ਤਰ੍ਹਾਂ ਸੇਫ ਤੇ ਸਿਕਿਉਰ ਰੱਖਣ ਵਾਸਤੇ ਪੂਰਾ ਇੰਤਜ਼ਾਮ ਕਰਦਾ, ਫਿਰ ਇਹ ਦੁਖਾਂਤ ਨਹੀਂ ਵਾਪਰਨਾ ਸੀਗਾ।
ਹੂੰ
ਹਾਂ, ਲੋਕ ਤਾਂ ਭੀੜ ਦਾ ਹਿੱਸਾ ਬਣੇ। ਹੁਣ ਵੇਖੋ ਨਾ, ਦਸ ਕਰੋੜਾਂ ਦੇ ਲੋਕਾਂ ਨੇ ਇਸ਼ਨਾਨ ਕਰ ਲੈਣਾ।
ਦਸ ਕਰੋੜ।
ਦਸ ਕਰੋੜ ਦਾ ਮਤਲਬ ਵੀ ਸਾਰਾ ਪੰਜਾਬ ਉੱਠ ਗਿਆ ਜੀ, ਸਾਰਾ ਹਰਿਆਣਾ, ਸਾਰਾ ਹਿਮਾਚਲ ਤੇ ਸਾਰੀ ਦਿੱਲੀ
ਹੂੰ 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 ਹੂੰ
ਇਕੱਠੇ, ਇੱਥੇ ਇੱਕ ਬੰਦਾ ਵੀ ਨਹੀਂ ਰਹਿਣਾ ਚਾਹੀਦਾ। ਇਹਦਾ ਮਤਲਬ ਗੰਗਾ ਕਿਨਾਰੇ ਜਾ ਪਹੁੰਚੇ।
ਹੂੰ।
ਘਰ ਨਹੀਂ, ਦਰ ਨਹੀਂ, ਬਹਿਣ ਨੂੰ ਥਾਂ ਨਹੀਂ, ਖੜ੍ਹਨ ਨੂੰ ਥਾਂ ਨਹੀਂ, ਤੇ ਮਾੜਾ ਮੋਟਾ ਖਤਰਾ ਹੋ ਗਏ ਤੇ ਫਿਰ ਭਗਦੜ ਮੱਚ ਜੇ ਤੇ ਫਿਰ ਹਾਲ ਵੇਖੋ ਕੀ ਹੋਣਾ। ਠੀਕ ਹੈ ਨਾ? ਉਹ ਜੋ ਮਰਜ਼ੀ ਸਿਫਤਾਂ ਕਰੀ ਜਾਣ, ਬਹੁਤ ਵੱਡਾ ਇੰਤਜ਼ਾਮ ਹੈ, ਇੰਤਜ਼ਾਮ ਕੀਤਾ ਵੀ ਹੈ, ਪਰ ਜਿਸ ਪ੍ਰਕਾਰ ਦੀ ਲੋੜ ਆ ਉਹ ਇੰਤਜ਼ਾਮ ਦੇ ਵਿੱਚ ਕਾਫੀ ਨਾਕਾਮੀਆਂ ਰਹੀਆਂ, ਤਾਂ ਇਹ ਐਡਾ ਵੱਡਾ ਦੁਖਾਂਤ ਹੋਇਆ।